ਤਿਉਹਾਰਾਂ ਦੇ ਦਿਨ ਸ਼ੁਰੂ ਹੁੰਦੇ ਹੀ ਸਿਹਤ ਵਿਭਾਗ ਵੱਲੋਂ ਡੇਅਰੀਆਂ ਤੇ ਵੱਖ-ਵੱਖ ਦੁਕਾਨਾਂ ਦੇ ਉੱਤੇ ਜਾ ਕੇ ਸੈਂਪਲ ਭਰਨੇ ਨੇ ਜਿਹੜੇ ਉਹ ਸ਼ੁਰੂ ਕਰ ਦਿੱਤੇ ਨੇ ਤੇ ਅੱਜ ਬਠਿੰਡਾ ਦੇ ਅੰਦਰ ਦੁੱਧ ਦੇ ਪ੍ਰੋਡਕਟਾਂ ਦੇ ਸੈਂਪਲ ਜਿਹੜੇ ਉਹ ਬਠਿੰਡਾ ਦੇ ਅੰਦਰ ਸਿਹਤ ਵਿਭਾਗ ਵੱਲੋਂ ਭਰੇ ਗਏ, ਜਿੱਥੇ ਇਸ ਮੌਕੇ ਇਹਨਾਂ ਦੇ ਨਾਲ ਹੀ ਇੱਕ ਜਿਹੜੀ ਵੈਨ ਚੱਲਦੀ ਹੈ, ਜੋ ਸੈਂਪਲ ਜਿਹੜੀ ਹੈ ਇਹਨਾਂ ਵੱਲੋਂ ਭਰੇ ਜਾਂਦੇ ਆ, ਉਹਦੀ ਆਪਣਾ ਚੈਕਿੰਗ ਕੀਤੀ ਜਾਂਦੀ ਹੈ ਅਤੇ ਉਹ ਵੀ ਇਹਨਾਂ ਦੇ ਨਾਲ ਚੱਲ ਰਹੀ ਸੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇਹ ਨਾਮਦੇਵ ਰੋਡ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਡੇਅਰੀ ਦੇ ਉੱਤੇ ਨੇ ਜਿਹੜੇ ਅੱਜ ਸਿਹਤ ਵਿਭਾਗ ਦੇ ਕਰਮਚਾਰੀ ਨੇ ਜਿਹੜੇ ਸੈਂਪਲ ਭਰਨ ਦੇ ਲਈ ਇੱਥੇ ਇਹ ਆਪਣਾ ਆਏ ਹੋਏ ਸਨ ਅਤੇ ਇਹਨਾਂ ਵੱਲੋਂ ਇੱਥੋਂ ਸੈਂਪਲ ਭਰੇ ਗਏ। ਇਸ ਨੂੰ ਦਿਖਾ ਰਹੇ ਹਾਂ ਜਿੱਥੇ ਸਾਰੀਆਂ ਤਸਵੀਰਾਂ ਦੇ ਵਿੱਚ ਜਿੱਥੇ ਇਹਨਾਂ ਵੱਲੋਂ ਦੁੱਧ ਦੇ ਪ੍ਰੋਡਕਟ ਨੇ ਜਿਹੜੇ ਉਹ ਸਾਰੇ ਇਹਨਾਂ ਵੱਲੋਂ ਚੈੱਕ ਕੀਤੇ ਜਾਂਦੇ ਆ, ਉਹ ਭਾਵੇਂ ਘਿਓ ਹੋਵੇ, ਭਾਵੇਂ ਉਹ ਪਨੀਰ ਹੋਵੇ, ਮੱਖਣ ਹੋਵੇ ਜਾਂ ਹੋਰ ਕਿਸੇ ਤਰ੍ਹਾਂ ਦਾ ਕੋਈ ਦੁੱਧ ਦਾ ਪ੍ਰੋਡਕਟ ਆ ਜਿਹੜਾ ਇਹਨਾਂ ਦੀ ਆਪਣੀ ਦੁਕਾਨ ਦੇ ਉੱਤੇ ਹੁੰਦਾ ਹੈ, ਉਹ ਇਹਨਾਂ ਵੱਲੋਂ ਅੱਜ ਸਾਰੇ ਸੈਂਪਲ ਨੇ ਜਿਹੜੇ ਸਿਹਤ ਵਿਭਾਗ ਵੱਲੋਂ ਭਰੇ ਗਏ। ਤੇ ਨਾਲ ਨਾਲ ਉਹਨਾਂ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਅਗਰ ਕੋਈ ਵੀ ਸ਼ਹਿਰ ਦੇ ਅੰਦਰ ਰੰਗ ਵਾਲੀ ਮਠਿਆਈ ਮਿਲਦੀ ਹੈ, ਜਿਸ ਤਰ੍ਹਾਂ ਆਪਾਂ ਅੱਜ ਕੱਲ੍ਹ ਜ਼ਿਆਦਾਤਰ ਗੁਲਾਬ ਜਾਮਣਾ, ਚਮਚਮਾਂ ਜਿਹੜਾ ਨੇ ਉਹ ਰੰਗ ਵਾਲੀਆਂ ਹੁੰਦੀਆਂ ਤੇ ਉਹ ਰੰਗ ਨੇ ਜਿਹੜੇ ਉਹ ਕੈਮੀਕਲ ਵਾਲੇ ਹੁੰਦੇ ਨੇ ਅਤੇ ਉਸ ਦੇ ਨਾਲ ਸਾਡੀ ਸਿਹਤ ਦੇ ਨਾਲ ਜਿਹੜਾ ਹੈ ਬਹੁਤ ਜ਼ਿਆਦਾ ਖਿਲਵਾੜ ਹੋ ਰਿਹਾ। ਸ਼ਹਿਰ ਦੇ ਅੰਦਰ ਇਸ ਤਰ੍ਹਾਂ ਦੀ ਮਠਿਆਈ ਜਿਹੜੀ ਆਮ ਹੀ ਬਣਦੀ ਦਿਖਾਈ ਦੇਵੇਗੀ ਇਹਨਾਂ ਦਿਨਾਂ ਦੇ ਵਿੱਚ ਅਤੇ ਸਿਹਤ ਵਿਭਾਗ ਵੱਲੋਂ ਨਾਲ ਉਹਨਾਂ ਨੂੰ ਆਪਣਾ ਚੇਤਾਵਨੀ ਵੀ ਦਿੱਤੀ ਹੈ ਕਿ ਇਸ ਤਰ੍ਹਾਂ ਦੀ ਮਠਿਆਈ ਜਿਹੜੀ ਉਹ ਨਾ ਬਣਾਈ ਜਾਵੇ ਅਤੇ ਨਾਲ ਨਾਲ ਉਹਨਾਂ ਵੱਲੋਂ ਡੇਅਰੀਆਂ ਦੇ ਉੱਤੇ ਜਾ ਕੇ ਜਿਹੜੀ ਸੈਂਪਲ ਜਿਹੜੇ ਉਹ ਆਪਣਾ ਭਰਨੇ ਸ਼ੁਰੂ ਕਰ ਦਿੱਤੇ ਨੇ। ਅਸੀਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਨਾਮਦੇਵ ਰੋਡ ਦੀਆਂ ਇੱਕ ਡੇਅਰੀ ਦੀਆਂ ਤਸਵੀਰਾਂ, ਜਿੱਥੇ ਦੁੱਧ ਦੇ ਸੈਂਪਲ ਇਹਨਾਂ ਦੇ ਸਹੀ ਆਪਣਾ ਵੀ ਮੌਕੇ ਤੇ ਪਾਏ ਗਏ ਅਤੇ ਇਹਨਾਂ ਦੇ ਨਾਲ ਹੀ ਇੱਕ ਜਿਹੜੀ ਆਪਣਾ ਵੈਨ ਸੀਗੀ ਜਿਹੜੀ ਮੌਕੇ ਤੇ ਸੈਂਪਲ ਜਿਹੜੀ ਚੈੱਕ ਕਰਦੀ ਹੈ, ਉਹ ਇਹਨਾਂ ਵੱਲੋਂ ਚੈੱਕ ਕੀਤੀ ਗਈ ਤੇ ਕੁਝ ਸੈਂਪਲ ਨੇ ਇਹਨਾਂ ਵੱਲੋਂ ਅੱਗੇ ਖਰੜ ਦੇ ਲਈ ਸਿਹਤ ਵਿਭਾਗ ਵੱਲੋਂ ਭੇਜੇ ਗਏ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਦੇ ਵਿੱਚ ਜਿੱਥੇ ਸਿਹਤ ਵਿਭਾਗ ਦੇ ਕਰਮਚਾਰੀਆਂ ਵੱਲੋਂ ਸੈਂਪਲ ਭਰੇ ਜਾ ਰਹੇ ਹਨ, ਡੇਅਰੀਆਂ ਦੇ ਉੱਤੇ ਸੈਂਪਲ ਆਪਣਾ ਭਰੇ ਜਾ ਰਹੇ ਹਨ। ਤੇ ਇਸ ਮੌਕੇ ਅਧਿਕਾਰੀਆਂ ਨੇ ਬੋਲਦਿਆਂ ਕਿਹਾ ਕਿ ਇਹ ਜਿਹੜੀ ਜਾਂਚ ਹੈ ਉਹਨਾਂ ਵੱਲੋਂ ਲਗਾਤਾਰ ਸ਼ਹਿਰ ਦੇ ਅੰਦਰ ਜਿਹੜੀ ਉਹ ਜਾਰੀ ਰਹੇਗੀ। ਦੇਖ ਲਓ ਤਸਵੀਰਾਂ ਦੇ ਵਿੱਚ ਸੈਂਪਲ ਲਏ ਜਾ ਰਹੇ ਹੈ ਅਤੇ ਸਿਹਤ ਵਿਭਾਗ ਵੱਲੋਂ ਤਿਉਹਾਰਾਂ ਦੇ ਦਿਨਾਂ ਨੂੰ ਲੈ ਕੇ ਜਿਹੜੀ ਹੈ ਆਪਣੀ ਸੈਂਪਲਿੰਗ ਉਹ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਸ਼ਹਿਰ ਦੇ ਅੰਦਰ ਵੱਖ-ਵੱਖ ਡੇਅਰੀਆਂ ਦੇ ਉੱਤੇ, ਵੱਖ-ਵੱਖ ਦੁਕਾਨਾਂ ਦੇ ਉੱਤੇ ਜਾ ਕੇ ਇਹਨਾਂ ਵੱਲੋਂ ਸੈਂਪਲ ਨੇ ਜਿਹੜੀ ਉਹ ਭਰਨੇ ਸ਼ੁਰੂ ਵੀ ਆਪਣਾ ਕਰ ਦਿੱਤੇ ਹਨ ਤੇ ਨਾਲ-ਨਾਲ ਲੋਕਾਂ ਨੂੰ ਵੀ ਉਹਨਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਵੀ ਕਿਸੇ ਤਰ੍ਹਾਂ ਦੀ ਕੋਈ ਅਗਰ ਤੁਹਾਨੂੰ ਕੋਈ ਸ਼ਿਕਾਇਤ ਮਿਲਦੀ ਹੈ, ਦੁੱਧ ਦੀ ਮਿਲਦੀ ਜਾਂ ਹੋਰ ਕਿਤੇ ਨਹੀਂ ਮਿਲਦੀ ਹੈ, ਤਾਂ ਤੁਸੀਂ ਵੀ ਆਪਣੇ ਸੈਂਪਲ ਨੇ ਜਿਹੜੇ ਆਪਣੇ ਦੋਧੀ ਦੇ ਵੀ ਤੁਸੀਂ ਜਾ ਕੇ ਸੈਂਪਲ ਨੇ ਜਿਹੜੇ ਉੱਥੇ ਆਪਣਾ ਬਠਿੰਡੇ ਦੇ ਸਿਵਲ ਹਸਪਤਾਲ ਵਿਖੇ ਜਾ ਕੇ ਜਿਹੜੇ ਨੇ ਉਹ ਸੈਂਪਲ ਜਿਹੜੇ ਉਹ ਚੈੱਕ ਕਰਵਾ ਸਕਦੇ ਹੋ। ਦੁੱਧ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਤਾਂ ਨਹੀਂ ਹੈ, ਇਹ ਵੀ ਸਾਰੀ ਜਾਣਕਾਰੀ ਜਿਹੜੀ ਉਹਨਾਂ ਵੱਲੋਂ ਦਿੱਤੀ ਗਈ ਹੈ। ਵੀ ਅੱਜ ਕੱਲ੍ਹ ਲੋਕਾਂ ਦੇ ਵਿੱਚ ਇੱਕ ਅਫਵਾਹ ਜਿਹੜੀ ਹੋ ਰਹੀ ਹੈ, ਆ ਰਹੀ ਹੈ ਕਿ ਯੂਰੀਆ ਤੋਂ ਇਹ ਆਪਣਾ ਦੁੱਧ ਬਣ ਰਿਹਾ ਜਾਂ ਹੋਰ ਕਿਸ ਤਰ੍ਹਾਂ ਬਣ ਰਿਹਾ, ਤਾਂ ਉਸ ਬਾਰੇ ਵੀ ਇਸ ਦੇ ਵਿੱਚ ਸਾਰੀ ਉਹਨਾਂ ਵੱਲੋਂ ਜਿਹੜੀ ਆਪਣਾ ਸਿਹਤ ਵਿਭਾਗ ਦੇ ਕਰਮਚਾਰੀਆਂ ਵੱਲੋਂ ਜਾਣਕਾਰੀ ਵੀ ਉਹ ਦਿੱਤੀ ਗਈ ਹੈ। ਆਓ ਤੁਹਾਨੂੰ।
ਇਹ ਸਾਰੀ ਗੱਲਬਾਤ ਸੁਣਾਉਣੇ ਆ ਉਹਨਾਂ ਦੀ ਜ਼ੁਬਾਨੀ, ਕੀ ਕਹਿੰਦੇ ਨੇ ਸਿਹਤ ਵਿਭਾਗ ਦੇ ਅਧਿਕਾਰੀ ਇਸ ਮਾਮਲੇ ਨੂੰ ਲੈ ਕੇ ਤੇ ਜਿਹੜੇ ਸੈਂਪਲ ਭਰੇ ਗਏ ਹਨ ਉਹਨਾਂ ਦੇ ਵਿੱਚ ਇਹਨਾਂ ਦੇ ਕੋਲੋਂ ਕੀ ਕੁਛ ਦੇਖਣ ਨੂੰ ਮਿਲਿਆ, ਇਹ ਸਾਰੀ ਜਾਣਕਾਰੀ ਦਾ ਉਸ ਨੂੰ ਸੁਣਾਉਣੇ ਆ ਉਹਨਾਂ ਦੀ ਜ਼ੁਬਾਨੀ, ਕੀ ਕਹਿੰਦੇ ਨੇ ਇਸ ਮਾਮਲੇ ਨੂੰ ਲੈ ਕੇ।
ਕਿੱਦਾਂ ਡੱਬਾ ਹੁੰਦਾ ਹੈ? ਹਾਂਜੀ।
5340 200, 5 times 0, 200, ਕਿਹੜੀ bank? IFSC code BAR 0 0।
ਹਾਂ, ਐਸੇ ਤਾਂ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਵਿਕਾਸ ਕੁਮਾਰ।
ਡੇਅਰੀ ਕਿਹੜੀ ਹੈ?
ਨਿਰਮਲ ਡੇਅਰੀ।
ਕੀ ਕਹਿੰਦੇ ਅੱਜ ਵੀ ਸੈਂਪਲ ਭਰਨ ਗਏ ਕੋਈ ਕਿਸ ਤਰ੍ਹਾਂ?
ਬਹੁਤ ਵਧੀਆ ਗੱਲ ਹੈ ਸਰ, ਚੈੱਕ ਕਰਨ ਆਏ ਆ, ਸਾਨੂੰ ਆਪ ਨੂੰ ਪਤਾ ਲੱਗਦਾ ਕਿ ਅਸੀਂ ਕੀ ਚੀਜ਼ ਵੇਚ ਰਹੇ ਹਾਂ। ਉਹਨਾਂ ਨੇ ਸਾਰੀ ਰਿਪੋਰਟ ਸਾਨੂੰ ਦੇਤੀ ਹੈ ਕਿ ਸਾਰਾ ਤੁਹਾਡਾ ਓਕੇ ਹੈਗਾ ਦੁੱਧ, ਕੋਈ ਦਿੱਕਤ ਨਹੀਂ ਹੈ, ਵਧੀਆ ਸਾਰਾ ਕੁਝ ਪਾਸ ਹੈਗਾ।
ਕੀ ਕਹਿਣਾ ਚਾਹੁੰਦੇ, ਇਸ ਸੈਂਪਲਿੰਗ ਹੋਣੀ ਚਾਹੀਦੀ ਹੈ ਅਕਸਰ?
ਹੋਣੀ ਚਾਹੀਦੀ ਸਰ, ਚੈਕਿੰਗ ਹੋਣੀ ਚਾਹੀਦੀ ਹੈ। ਸਾਨੂੰ ਵੀ ਪਤਾ ਲੱਗਦਾ ਕਿ ਅਸੀਂ ਵੀ ਪਿੱਛੋਂ ਜੋ ਚੀਜ਼ ਲੈ ਰਹੇ ਹਾਂ ਸਾਡੇ ਕੋਲ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ।
ਪਤਾ ਲੱਗ ਗਿਆ।
ਸਾਨੂੰ ਵੀ ਪਤਾ ਲੱਗ ਗਿਆ ਕਿ ਸਾਨੂੰ ਜੋ ਦੁੱਧ ਆ ਰਿਹਾ ਉਹ ਵਧੀਆ ਕੁਆਲਿਟੀ ਦਾ ਤੇ ਵਧੀਆ ਆ ਰਿਹਾ ਜੀ, ਸਾਰਾ ਕੁਝ ਓਕੇ ਹੈਗਾ। ਕਸਟਮਰ ਵਾਸਤੇ ਵੀ ਚੰਗਾ ਉਹ, ਬੱਚਿਆਂ ਨੇ ਪੀਣਾ ਹੁੰਦਾ ਸੌ ਜਗ੍ਹਾ, ਕੋਈ ਦਿੱਕਤ ਨਹੀਂ ਸਰ, ਬਹੁਤ ਵਧੀਆ ਹੈ।
ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਸੈਂਪਲ ਭਰਨਾ, ਕੀ ਨਾਮ ਹੈ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ, ਅਸਿਸਟੈਂਟ ਕਮਿਸ਼ਨਰ ਫੂਡ, ਡਿਸਟ੍ਰਿਕਟ ਬਠਿੰਡਾ ਦੇ ਵਿੱਚ ਮੈਂ ਪੋਸਟਡ ਹੈ। ਮੇਰੇ ਨਾਲ ਫੂਡ ਸੇਫਟੀ ਆਫੀਸਰ ਹੈ ਨਵਦੀਪ ਸਿੰਘ ਐਂਡ ਸੁਦੀਪ ਸਿੰਗਲਾ ਜੀ।
ਸੈਂਪਲ ਭਰੇ ਜਾ ਰਹੇ ਆ ਜੀ?
ਹਾਂਜੀ, ਨਿਰਮਲ ਡੈਰੀ ਹੈ ਜਿਹੜੀ ਕਿ ਤੁਸੀਂ ਦੇਖ ਰਹੇ ਹੋ, ਮੈਂ ਮੌਕੇ ਤੇ ਫੂਡ ਸੇਫਟੀ ਵੈਨ ਹੈਗੀ ਆ ਆਪਣੇ ਕੋਲੇ, ਇਹਨਾਂ ਦਾ ਪਨੀਰ ਦਾ ਸੈਂਪਲ ਲਿੱਤਾ ਜੋ ਕਿ ਫੂਡ ਲੈਬ ਖਰੜ ਦੇ ਵਿੱਚ ਜਾਊਗਾ। ਜਿਹੜਾ ਬੇਸਿਕ ਟੈਸਟ ਉਹ ਅਸੀਂ ਫੂਡ ਸੇਫਟੀ ਵੈਨ ਦੇ ਵਿੱਚ ਕਰ ਚੁੱਕੇ ਹਾਂ। ਮਿਲਕ ਦਾ ਹੈਗਾ, ਤੁਹਾਡੇ ਸਾਹਮਣੇ ਕੀਤਾ ਟੈਸਟ, ਉਹਦੀ 10 ਮਿੰਟ ਦੇ ਵਿੱਚ ਆਪਾਂ ਰਿਪੋਰਟ ਆ ਗਈ ਹੈ ਜਿਹੜੀ ਕਿ ਇਹਨਾਂ ਦੀ ਠੀਕ ਪਾਈ ਗਈ ਹੈ, ਕੋਈ ਅਡਲਟ੍ਰੇਸ਼ਨ ਨਹੀਂ ਹੈਗੀ ਇਹਦੇ ਵਿੱਚ, ਦੁੱਧ ਦੇ ਵਿੱਚ।
ਤੇ ਹਰ ਦਿਨ ਚੱਲ ਰਹੇ ਨੇ, ਹੁਣ ਤੁਹਾਡੇ ਸੈਂਪਲਿੰਗ ਕਿਸ ਤਰ੍ਹਾਂ ਦੀ ਕੀਤੀ ਹੈ?
ਹਾਂਜੀ, ਰੂਟੀਨ ਦੇ ਵਿੱਚ ਸਾਨੂੰ ਹੈੱਡਕੁਆਟਰ ਤੋਂ ਵੀ ਪੂਰੇ ਉਹਨਾਂ ਦੇ ਆਈ ਆ, ਪੂਰਾ ਪਰਫਾਰਮਾ ਆਇਆ ਕਿਹੜੇ ਕਿਹੜੇ ਕੁਕਿੰਗ ਆਇਲ ਦਾ, mainly focus milk and milk product ਤੇ ਰਹੂਗਾ ਸਾਡਾ, ਪਨੀਰ, ਖੋਆ, ਦੁੱਧ ਜੋ ਵੀ ਆ ਰਿਹਾ। ਤੇ ਹਲਵਾਈਆਂ ਨਾਲ ਵੀ ਮੀਟਿੰਗ ਕੀਤੀ ਜਾ ਰਹੀ ਹੈ।
ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਸਿੰਥੈਟਿਕ ਕਲਰ ਜਿਹੜੇ ਹੈਗੇ ਆ, ਪਰਮਿਟਡ ਕਲਰ ਯੂਜ਼ ਕੀਤੇ ਜਾਣ। ਫਾਰ ਐਗਜ਼ਾਮਪਲ, ਚਮਚਮ ਹੈ ਜਿਹੜੀ ਹੈਗੀ ਆ, ਪਿੰਡਾਂ ਵਾਲੇ ਜੋ ਵੀ ਵੈਂਡਰ ਹੈਗੇ ਆ ਜਾਂ ਬੱਸ ਸਟੈਂਡ ਦੇ ਬੈਕ ਸਾਈਡ ਦੇ ਵਿੱਚ ਵੀ ਹੈਗੇ ਆ, ਉਹ ਰੰਗ ਤੋਂ ਉਹਨਾਂ ਨੂੰ ਰੋਕਿਆ ਗਿਆ। ਜੇ ਕਰੂਗਾ ਤਾਂ ਉਹਨਾਂ ਨੂੰ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਬਾਕੀ ਸਾਡੇ ਨਾਕੇ ਲੱਗਣੇ ਆ, ਜਿਹੜੇ ਸੁਬਾਹ ਸ਼ਾਮ ਲੱਗਣਗੇ, ਜਿਵੇਂ ਅਰਨੀ ਵਾਲਾ ਹੈਗਾ ਜਾਂ ਟੋਹਾਣਾ ਹੈਗਾ, ਹਰਿਆਣੇ ਤੋਂ ਆ ਗਿਆ, ਆਪਣਾ ਬਠਿੰਡੇ ਦਾ ਮੇਨਲੀ ਬਾਰਡਰ ਡੂਮ ਵਾਲੀ ਬੈਰੀਅਰ ਹੈਗਾ ਜਾਂ ਹਰਿਆਣੇ ਨਾਲ ਲੱਗਦਾ, ਉੱਥੇ ਵੀ ਅਸੀਂ ਨਾਕੇ ਲਾ ਰਹੇ ਹੈਗੇ।
ਕਿਹੜੀ ਕਿਹੜੀ ਚੀਜ਼ਾਂ ਜਿੱਥੇ ਜਿਹੜੀ ਹੈ ਚੈੱਕ ਕੀਤੀ ਗਈ ਹੈ?
ਇਸ ਡੇਅਰੀ ਤੇ?
ਹਾਂ।
ਇਹਦੇ ਵਿੱਚ ਇੱਕ ਮਿਲਕ ਦਾ ਲਿੱਤਾ ਸੈਂਪਲ, ਇੱਕ ਆਪਾਂ ਪਨੀਰ ਦਾ ਸੈਂਪਲ ਲਿੱਤਾ। ਜਿਹੜਾ ਪਨੀਰ ਦੇ ਬੇਸਿਕ ਹੈ ਕਿ ਉਹ ਟੈਸਟ ਲਵਾ ਚੁੱਕੇ ਆ ਤੇ ਮਿਲਕ ਦਾ ਵੀ ਲਾਤਾ, ਤੇ ਅਗਲੇ ਜਿਹੜੇ ਕਿ ਕੋਈ ਇੱਕ ਦੋ ਟੈਸਟ ਹੈ, ਉਹ ਫੂਡ ਆਪਣੀ ਲੈਬ ਹੈ ਖਰੜ ਦੇ ਵਿੱਚ।
ਆਮ ਲੋਕਾਂ ਦੀ ਜਿਹੜੀ ਹੁੰਦੀ ਸ਼ੰਕਾ ਹੁੰਦੀ ਦੁੱਧ 'ਚ ਵੀ ਆਪਣੇ ਮਿਲਾਵਟ ਨਹੀਂ ਜਾਂਦਾ, ਕਿਸ ਤਰ੍ਹਾਂ ਦੀ ਮਿਲਾਵਟ ਹੋ ਜਾਂਦੀ ਉਹਦੇ ਵਿੱਚ?
ਦੁੱਧ ਦੇ ਵਿੱਚ ਇਸ ਤਰ੍ਹਾਂ ਦੀ ਮਿਲਾਵਟ, ਫਾਰ ਮੇਰੇ ਕੋਲ ਕੇਸ ਜ਼ਿਆਦਾਤਰ ਜਿਹੜੇ ਹੈਗੇ 95%, 99% ਤਾਂ ਸਬਸਟੈਂਡਰਡ ਹੀ ਕੇਸ ਆ ਰਹੇ। ਸਬਸਟੈਂਡਰਡ ਫਾਰ ਐਗਜ਼ਾਮਪਲ ਦੁੱਧ ਦੇ ਵਿੱਚ ਪਾਣੀ ਹੈ, ਫੈਟ ਘੱਟ ਆਈ ਜਾਂਦੀ ਹੈ, ਕਈ ਵਾਰੀ ਪਿੱਛੋਂ ਹੀ ਕਰੀਮ ਕਢਵਾ ਲੈਂਦੇ ਆ ਦੁੱਧ ਦੀ ਜਾਂ ਕੁਝ ਵੀ ਹੈ, ਉਹ ਆ ਰਹੀ ਹੈ। ਮੋਸਟਲੀ ਆਪਣੇ ਪੈਕਿੰਗ ਵੀ ਵਿਕ ਰਿਹਾ। ਪੈਕਿੰਗ ਦੇ ਵਿੱਚ ਤੁਸੀਂ ਕਹਿ ਕੇ ਵੇਚ ਸਕਦੇ ਹੋ ਕਿੰਨੀ ਕੁ ਫੈਟ ਵਾਲਾ ਦੁੱਧ ਹੈ ਤੁਹਾਨੂੰ ਚਾਹੀਦਾ। ਤੁਸੀਂ ਪੜ੍ਹੋਗੇ, ਉਹਦੇ ਚ ਲਿਖਿਆ ਹੁੰਦਾ ਕਿ ਟੋਨ ਮਿਲਕ ਹੈ, ਟਮਾਟਰ ਲਿਖਿਆ। ਪਰ ਜਿਹੜਾ ਜ਼ਿਆਦਾ ਮਿਲਾਵਟ ਹੈਗੀ ਆ, ਮਸਟਰਡ ਆਇਲ ਹੈ, ਜਿਵੇਂ ਪਾਮ ਆਇਲ ਬਣਾਇਆ ਪਾ ਦਿੰਦੇ ਆ ਮਠਿਆਈਆਂ ਦੇ ਵਿੱਚ ਕਲਰ। ਕਈ ਵਾਰੀ ਲੋਕੀ ਵੀ ਨਹੀਂ ਅਵੇਅਰ ਹੈਗੇ, ਛੋਟੇ ਜਿਹੜੇ ਹੈਗੇ FBO ਹੈ, ਜਿਹੜੇ ਛੋਟੇ ਦੁਕਾਨਦਾਰ ਹੈ, ਉਹ ਅਵੇਅਰ ਨਹੀਂ ਹੁੰਦੇ, ਕਿਉਂਕਿ ਉਹ ਕਹਿੰਦੇ ਅਸੀਂ 2-3 ਦਿਨ ਅੱਡਾ ਲਾਣਾ, ਅਸੀਂ ਪਿੱਛੋਂ ਮਠਿਆਈ ਮੰਗਾ ਲਈ। ਇਸ ਕਰਕੇ ਅਸੀਂ ਉਹਨਾਂ ਦੀ ਲਾਇਸੈਂਸ ਤੇ ਰਜਿਸਟ੍ਰੇਸ਼ਨ ਕਰ ਰਹੇ ਹਾਂ ਜਿਹੜੀ ਕਿ ਸਾਨੂੰ ਉਹ ਟਰੈਕ ਕੀਤੇ ਜਾਣ ਕਿਹੜੇ ਕਿਹੜੇ ਬੰਦੇ ਇੱਥੇ ਹੈਗੇ ਆ। ਕਈ ਵਾਰ ਮੌਕੇ ਤੇ ਫੈਸਟੀਵਲ ਸੀਜ਼ਨ ਦੇ ਵਿੱਚ ਆ ਕੇ ਬੱਸ ਸਟੈਂਡ ਜਾਂ ਕੋਈ ਕਿਹੜੇ ਪੁਆਇੰਟ ਹੈਗੇ ਆ, ਉਹ ਬਾਹਰੋਂ ਮਠਿਆਈ ਲੈ ਲੈਂਦੇ ਆ, ਇਸ ਕਰਕੇ ਉਹਨਾਂ ਦੇ
ਆਮ ਲੋਕ ਨੇ ਜਿਹੜੇ ਉਹ ਵੀ ਆਪਣਾ ਸੇਫਟੀ ਕਿਸ ਤਰ੍ਹਾਂ ਚੈੱਕ ਕਰਦੇ ਨੇ?
ਸਾਡੇ ਕੋਲੇ ਫੂਡ ਸੇਫਟੀ ਵੈਨ ਹੈ ਜਿਹੜੀ ਕਿ ਹੈਗੀ ਆ ਮੰਡੇ ਟੂ ਸੈਚਰਡੇ ਸੰਡੇ we open ਹੈ। ਇਹ ਹੈਗੀ ਹੈ, LT ਹੈਗੇ ਆ, ਗੁਰਦੀਪ ਸਿੰਘ ਹੈਗੇ ਆ, ਸਾਡੇ ਆਫਿਸ ਦੇ ਵਿੱਚ ਵੀ ਹੁੰਦੀ ਹੈ। ਬਕਾਇਦਾ ਸਾਡਾ ਰੋਸਟਰ ਬਣਿਆ ਹੋਇਆ। ਜੇ ਕਿਸੇ ਨੂੰ ਕੋਈ ਲੱਗਦਾ ਕਿ ਅਸੀਂ ਆਹ ਕਲੋਨੀ ਦੇ ਵਿੱਚ ਅਸੀਂ ਕੈਂਪ ਲਵਾਉਣਾ, ਕਈ ਵਾਰੀ ਬੰਦਾ ਕਹਿੰਦਾ ਸੈਚਰਡੇ ਸੰਡੇ ਅਸੀਂ ਇੱਥੇ ਹੀ ਹਾਂ, ਅਸੀਂ ਆਪਣੇ ਆਪਣੇ ਸਿਰਫ 50 ਰੁਪਏ ਦੇ ਕੇ ਆਪਣਾ ਕੋਈ ਵੀ ਸੈਂਪਲ ਸਾਡੀ ਫੂਡ ਸੇਫਟੀ ਵੈਨ ਤੋਂ ਚੈੱਕ ਕਰਾ
ਮਠਿਆਈਆਂ ਦੇ ਵਿੱਚ ਜਿਹੜੀ ਅੱਜ ਕੱਲ੍ਹ ਜ਼ਿਆਦਾਤਰ ਵੀ ਤੇ ਰੰਗ ਆ ਕਲਰ ਨੇ, ਉਹਨਾਂ ਦਾ ਕੀ ਹੁੰਦਾ?
ਹਾਂਜੀ।
ਜਿਹੜੀ ਮਠਿਆਈ ਕਲਰ ਪਾ ਰਹੇ ਨੇ, ਉਹਨਾਂ ਨੂੰ ਕੀ ਹੁੰਦਾ?
ਮਠਿਆਈਆਂ ਦੇ ਵਿੱਚ ਇਹੀ ਹੈ ਜੀ, ਜਿਹੜੇ ਪਰਮਿਟਡ ਕਲਰ ਹੈ ਉਹ ਯੂਜ਼ ਕੀਤੇ ਜਾਣ, ਸਿੰਥੈਟਿਕ ਕਲਰ ਨਾ ਯੂਜ਼ ਕੀਤੇ ਜਾਣ। ਜਿਵੇਂ ਪਰ ਮੋਸਟਲੀ ਜਿਹੜੀ ਰੈਪੂਟੇਸ਼ਨ ਦੁਕਾਨਾਂ ਹੈਗੀਆਂ, ਉਹ ਕਿਉਂਕਿ ਉਹਨਾਂ ਦਾ ਚੰਗੀ ਦੁਕਾਨਾਂ ਹੈਗੀਆਂ, ਉਹ ਤਾਂ ਪਰਮਿਟਡ ਹੀ ਯੂਜ਼ ਕਰਦੀਆਂ। ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜਿਹੜੀਆਂ ਬਾਹਰੋਂ ਹੈ ਸਸਤੇ ਦੇ ਵਿੱਚ ਜਿਹੜੇ ਸਪਲਾਈ ਕਰਦੇ ਪਏ ਆ, ਉਹਨਾਂ ਨੂੰ ਕਲਰ ਦੀ ਮਾਤਰਾ ਨਹੀਂ ਪਤਾ ਹੁੰਦਾ। ਇਸ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਜਿਹੜੀਆਂ ਆਪਣੀਆਂ ਰਜਿਸਟਰਡ ਹੈਗੀਆਂ ਦੁਕਾਨਾਂ, ਉਹਨਾਂ ਤੋਂ ਮਠਿਆਈ ਲਿੱਤੀ ਜਾਵੇ, ਨਾ ਕਿ ਕੋਈ ਚੱਲਦੇ ਫਿਰਦੇ ਅੱਡੇ ਲੱਗਦੇ ਉਹਨਾਂ ਤੋਂ ਲਈ ਜਾਵੇ।